ਕੱਲੀ ਡਾਈਟ ਡਾਈਟ ਤੇ ਹੀ ਜੇ ਆਪਾਂ ਕੱਲੀ ਡਾਈਟ ਡਾਈਟ ਖਾਈਏ, ਪੰਦਰਾਂ ਵੀਹ ਹਜ਼ਾਰ ਤਾਂ ਡਾਈਟ ਤੇ ਲੱਗ ਜਾਂਦਾ ਮਹੀਨੇ ਦਾ।
ਆਪਾਂ ਨੂੰ ਥੋੜਾ ਖੋਲ ਦਿੰਦੇ ਭਾਜੀ, ਕੀ ਆ ਤੁਹਾਡੀ ਡਾਈਟ ਦੇ ਵਿੱਚ?
ਭਾਜੀ ਲਾ ਲਓ ਚਿਕਨ ਤਾਂ ਡੇਲੀ ਖਾਣਾ ਹੀ ਪੈਣਾ ਤੁਹਾਨੂੰ ਪ੍ਰੋਟੀਨ ਲੈਣ ਲਈ, ਜਿਹੜਾ ਨਾਨ ਵੈਜ ਬੰਦਾ ਖਾਂਦਾ, ਚਲੋ ਮੈਂ ਖਾਂਦਾ, ਹਾਂ ਖਾਣਾ ਹੀ ਪੈਣਾ।
ਤੇ ਵਧੀਆ ਖਾਣਾ ਖਾਣਾ,
ਲਾ ਲਓ ਅੱਧਾ ਕਿਲੋ ਚਿਕਨ ਕਿਤੇ ਨਹੀਂ, ਮਤਲਬ ਫਿਰ ਆਂਡੇ ਵੀ ਹੋ ਗਏ, ਫਿਰ ਦੁੱਧ ਹੋ ਗਿਆ, ਫਿਰ ਹੋਰ ਫਰੂਟ ਹੋ ਗਏ, ਸਪਲੀਮੈਂਟ ਵੀ ਹੋ ਗਏ, ਹਨਾ, ਪ੍ਰੋਟੀਨ ਭਾਜੀ ਪ੍ਰੋਟੀਨ ਲਾ ਲਓ ਵੇ ਪ੍ਰੋਟੀਨ ਹੋ ਗਿਆ, ਬੀ ਸੀ ਏ ਹੋ ਗਿਆ, ਕੋਲਾਜਨ ਹੋ ਗਿਆ।
ਸਪਲੀਮੈਂਟਸ ਵੀ ਲੈਂਦੇ ਹੋ? ਪ੍ਰੋਟੀਨ ਕਿਹੜਾ ਕਿਹੜਾ ਲੈਂਦੇ ਹੋ ਸਪਲੀਮੈਂਟ? ਹੂੰ
ਕੋਲਾਜਨ ਲੋਕੀ ਨਹੀਂ ਖਾਂਦੇ, ਪਰ ਕੋਲਾਜਨ ਖਾਣਾ ਚਾਹੀਦਾ, ਟੈਂਡਨ ਲਈ ਤੇ ਆਪਣੇ ਲਿਗਾਮੈਂਟ ਲਈ ਵਧੀਆ ਹੁੰਦਾ, ਬਹੁਤ ਐਥਲੀਟ ਨਹੀਂ ਖਾਂਦੇ।
ਐਥਲੀਟ ਨੂੰ ਓਕੇ।
ਫਿਰ ਮਲਟੀ ਵਿਟਾਮਿਨ ਹੋ ਗਏ, ਬੀ ਟਵੈਲਵ ਹੋ ਗਿਆ ਤੁਹਾਡੇ।
ਪ੍ਰੋਟੀਨ ਲੈਂਦੇ ਹੋ?
ਕ੍ਰੀਟੀਨ ਲੈਣਾ, ਹਾਂਜੀ ਭਾਈ।
ਕਿੰਨੇ ਗ੍ਰਾਮ ਲੈਂਦੇ ਹੋ?
ਭਾਜੀ ਮੈਂ ਤਿੰਨ ਗ੍ਰਾਮ ਲੈਣਾ। ਇਹ ਵੀ ਭਾਜੀ ਇਹ ਕਿਹਾ ਵੀ ਲੋਕੀ ਨਾ ਜਿਹੜਾ ਸਪਲੀਮੈਂਟ ਲੈਂਦੇ ਆ, ਜੋ ਲਿਖਿਆ ਉਹ ਖਾਈ ਜਾਂਦੇ।
ਅੱਛਾ। ਹੂੰ ਬੋਡੀ ਟੂ ਬੋਡੀ।
ਜੇ ਲਾ ਲਓ ਹਾਂ ਕ੍ਰੀਟੀਨ ਪੰਜ ਗ੍ਰਾਮ ਲਿਖਿਆ ਵਾ ਤੇ ਪੰਜ ਗ੍ਰਾਮ ਹੀ ਖਾਣਾ, ਹਾਂ ਹਨਾ।
ਹਾਂ, ਤਾਂ ਹੀ ਪੁੱਛਿਆ ਮੈਂ।
ਜਿੱਦਾਂ ਹੁਣ ਲਾ ਲਓ ਉਹ ਸਟੱਡੀਆਂ ਕਿਹਨਾਂ ਤੇ ਹੋਈਆਂ ਵਾ, ਉਹ ਹੋਈਆਂ ਬੋਡੀ ਬਿਲਡਰਾਂ ਤੇ।
ਬੋਡੀ ਬਿਲਡਰ, ਐਗਜ਼ੈਕਟਲੀ।
ਆਪਾਂ ਗੇਮ ਕਰਦੇ ਪਏ ਆ ਭੱਜਣ ਵਾਲੀ, ਹੁਣ ਆਪਾਂ ਪੰਜ ਗ੍ਰਾਮ ਹੀ ਖਾਈ ਜਾਵਾਂਗੇ, ਆਪਾਂ ਤੇ ਬਲਕੀ ਹੋ ਜਾਂਗੇ, ਨਾਲੇ ਆਪਣੇ ਸਟਿਫ ਹੋ ਜਾਣਗੇ ਮਸਲ, ਵਾਟਰ ਹੋਲਡ।
ਹੂੰ ਮਸਲ ਦੇ ਵਿੱਚ ਪਾਣੀ ਭਰ ਜੂਗਾ ਤੇ ਉਹ ਫਿਰ ਦੌੜਨ ਚ ਔਖਾ ਹੋਊਗਾ।
ਹਾਂ ਹਾਂ ਹਾਂਜੀ ਹਾਂਜੀ। ਹੁਣ ਹਰੇਕ ਬੰਦੇ ਦੀ ਬੋਡੀ ਅਡੈਪਟੇਸ਼ਨ ਵੱਖਰੀ ਆ, ਕਿਸੇ ਨੂੰ ਦੋ ਗ੍ਰਾਮ ਸੂਟ ਕਰਦਾ, ਕਿਸੇ ਨੂੰ ਤਿੰਨ ਗ੍ਰਾਮ ਕਰਦਾ। ਹੁਣ ਮੈਂ ਤਿੰਨ ਗ੍ਰਾਮ ਤੋਂ ਵੱਧ ਨਹੀਂ ਖਾ ਸਕਦਾ।
ਅੱਛਾ।
ਮੈਂ ਇੱਦਾਂ ਹੀ ਇੱਕ ਦਿਨ ਪ੍ਰੋਟੀਨ ਲੈ ਆਇਆ, ਉਹਦੇ ਚ ਕ੍ਰੀਟੀਨ ਸੀ, ਮੈਂ ਪੜ੍ਹਿਆ ਨਾ ਡੱਬੇ 'ਚ, ਮੈਂ ਤਿੰਨ ਤਿੰਨ ਸਕੂਪ ਖਾਂਦਾ ਰਿਹਾ ਭਾਈ ਦਿਨ ਦੇ, ਨੌ ਗ੍ਰਾਮ ਕ੍ਰੀਟੀਨ ਹੋ ਗਿਆ।
ਹਾਂ, ਪ੍ਰੋਟੀਨ।
ਤੇ ਮੈਂ ਕੋਸਾ ਮੈਂ ਕੋਸਾ ਰੈਪੀਟੀਸ਼ਨ ਨਹੀਂ ਲੱਗਣ ਦੇ, ਕੀ ਹੋ ਗਿਆ? ਫਿਰ ਮੈਂ ਬੈਠਾ, ਮੈਂ ਸੋਚਿਆ ਮੈਂ ਕੀ ਖਾਣਾ ਸਾਰਾ ਦਿਨ। ਫਿਰ ਮੈਨੂੰ ਆਇਆ ਮੈਂ ਕਿ ਤਿੰਨ ਤਿੰਨ ਸਕੂਪ ਮੈਂ ਕ੍ਰੀਟੀਨ ਦੇ ਖਾਈਏ ਨਾ, ਨੌ ਗ੍ਰਾਮ ਕ੍ਰੀਟੀਨ ਹੋ ਗਿਆ ਮੈਂ ਕਿਹਾ ਮੇਰਾ।
ਓਕੇ
ਤੇ ਇਦਾਂ ਭਾਈ ਆਪਾਂ ਇਹ ਅਣਗਹਿਲੀਆਂ ਕਰਦੇ ਆ, ਤਾਂ ਕਰਕੇ ਆਪਣੀ ਕਿਤੇ ਕਿਤੇ ਪਰਫਾਰਮੈਂਸ ਲੈਕ ਕਰ ਜਾਂਦੀ ਹੈ। ਹਾਂ
ਓਕੇ, ਸੋ ਇਹ ਇੱਕ ਸਪਲੀਮੈਂਟ, ਹੋਰ ਫਿਸ਼ ਆਇਲ ਵਗੈਰਾ?
ਫਿਸ਼ ਆਇਲ ਵੀ ਭਾਈ ਖਾਂਦੇ ਆ, ਪਰ ਉਹ ਡਿਪੈਂਡ ਕਰਦਾ ਤੁਸੀਂ ਤੁਹਾਡਾ ਕਿੱਦਾਂ ਦਾ ਚੱਲਦਾ। ਹੁਣ ਚਲੋ ਡਰਾਈ ਸੀਜ਼ਨ ਚੱਲਦਾ, ਤੁਸੀਂ ਘਿਓ ਨਹੀਂ ਖਾ ਰਹੇ, ਫੈਟ ਨਹੀਂ ਲੈ ਰਹੇ ਕੋਈ ਹੋ ਗਿਆ, ਤੇ ਤੁਸੀਂ ਫਿਸ਼ ਆਇਲ ਐਡ ਕਰ ਸਕਦੇ ਆ।
ਹੂੰ
ਪਰ ਜੇ ਤੁਸੀਂ ਦੇਸੀ ਘਿਓ ਖਾ ਰਹੇ ਆ ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਲੋੜ ਪਊਗੀ ਬਾਅਦ 'ਚ।
ਓਕੇ, ਕਿਸੇ ਲੋੜ ਤੁਹਾਡਾ ਸੀਜ਼ਨ ਦੇ ਹਿਸਾਬ ਦੇ ਨਾਲ ਤੁਹਾਡੀ ਡਾਈਟ ਵੀ ਚੇਂਜ ਹੁੰਦੀ ਪਈ।
ਤੇ ਭਾਜੀ ਸਪਲੀਮੈਂਟ ਵੀ ਚੇਂਜ ਹੁੰਦਾ। ਹੁਣ ਜਿੱਦਾਂ ਭਾਜੀ ਵੱਡੇ ਐਥਲੀਟ ਕੀ ਕਰਦੇ ਆ, ਜਿਹਨਾਂ ਕੋਲ ਸਭ ਕੁਝ ਹੁੰਦਾ ਆ, ਫੈਸਿਲਿਟੀਆਂ ਸਾਰੀਆਂ, ਉਹ ਇੱਕ ਮਹੀਨਾ ਸਪਲੀਮੈਂਟ ਤੋਂ ਲੈਂਦੇ ਆ ਤੇ ਇੱਕ ਮਹੀਨਾ ਡਾਈਟ ਤੋਂ ਲੈਂਦੇ ਆ।
ਓਕੇ ਓਕੇ
ਉਹੀ ਚੀਜ਼ਾਂ ਕ੍ਰੀਟੀਨ ਉਹਨਾਂ ਨੇ ਫਿਰ ਡਾਈਟ ਤੋਂ ਲੈਣ ਲੱਗ ਪੈਣਾ, ਫਿਰ ਉਹਨਾਂ ਨੇ ਮਲਟੀਵਿਟਾਮਿਨ ਚੀਜ਼ਾਂ ਸੈਲਡ ਖਾਣ ਲੱਗ ਪੈਣਾ, ਹਾਂ ਹਾਂ ਇਦਾਂ ਹਾਂ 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 ਇਦਾਂ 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 ਉਹ ਚੇਂਜ ਕਰਦੇ ਰਹਿੰਦੇ ਆ, ਇੱਕੋ ਚੀਜ਼ ਤੇ ਨਹੀਂ ਡਿਪੈਂਡ ਰਹਿੰਦੇ, ਉਹ ਵੀ ਸਪਲੀਮੈਂਟ ਹੀ ਖਾਣਾ ਪੈਣਾ।
ਹੂੰ ਸੈਲਡ ਖਾ ਲੈਣਾ, ਰੈੱਡ ਮੀਟ ਲੈ ਲੈਂਦੇ ਬਾਹਰ, ਲਿਵਰ ਖਾ ਲੈਂਦੇ ਆ, ਉਹ ਸਭ ਖਾ ਲੈਂਦੇ ਆ। ਹਾਂਜੀ ਹਾਂਜੀ ਹਾਂਜੀ। ਹੂੰ ਨਾਲੇ ਬਾਡੀ ਦੀ ਮੈਟਾਬੋਲਿਕ ਅਡੈਪਸ਼ਨ ਚੇਂਜ ਹੁੰਦੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ
ਆਹ ਮਹੀਨੇ ਉਹਨੇ ਉਹੀ ਸੋਰਸ ਕਿਸੇ ਹੋਰ ਤੋਂ ਮਿਲਣਾ ਪਿਆ, ਦੂਜੀ ਵਾਰੀ ਕਿਤੋਂ ਹੋਰ ਮਿਲਣਾ ਪਿਆ।
ਹਾਂਜੀ ਹਾਂ ਬਿਲਕੁਲ ਬਿਲਕੁਲ, ਤੇ ਇਦਾਂ ਚਲਾਉਣਾ ਪੈਂਦਾ।
ਓਕੇ,
ਫਿਰ ਭਾਜੀ ਹੁਣ ਲਾ ਲਓ ਆ ਗਏ ਸਪਾਈਕਸ ਦੇ ਕੰਮ।
ਇਹ ਹੋ ਗਈ ਡਾਈਟ। ਮੈਨੂੰ ਤਾਂ ਲੱਗਦਾ ਤੁਹਾਡਾ ਸਪਲੀਮੈਂਟ ਦਾ ਖਰਚਾ ਅੱਠ ਦਸ ਹਜ਼ਾਰ ਰੁਪਇਆ ਹੈਗਾ ਆ।
ਭਾਈ ਪਿੱਛੇ ਭਾਈ ਪੱਚੀ ਪੱਚੀ ਹਜ਼ਾਰ ਦੇ ਸਪਲੀਮੈਂਟ ਆ ਜਾਂਦੇ ਜੇ ਆਪਾਂ ਲੈਣ ਜਾਈਏ, ਮਹੀਨੇ ਦੇ ਪੱਚੀ ਹਜ਼ਾਰ ਦੇ ਸਪਲੀਮੈਂਟ ਕਿਤੇ ਨਹੀਂ ਭਾਜੀ।
ਹਾਂ, ਵਧੀਆ, ਬਿਲਕੁਲ ਭਾਜੀ।
ਹੁਣ ਲਾ ਲਓ ਚ ਟ੍ਰਿਬਲਸ ਵੀ ਆਉਂਦੀ ਆ, ਹੁਣ ਮੈਂ ਟ੍ਰਿਬਲਸ ਇੰਡੀਅਨ ਨਹੀਂ ਖਾਂਦਾ, ਜਿਹੜੀ ਇੱਥੋਂ ਮਿਲਦੀ ਨਾ ਉਹਦੀਆਂ ਇਹ ਨਹੀਂ ਖਾਂਦਾ।
ਹਾਂ,
ਹੁਣ ਮੈਂ ਟ੍ਰਿਬਲਸ ਟ੍ਰਿਬਲਸ ਭਾਜੀ ਟ੍ਰਿਬਲਸ ਨਹੀਂ ਭਾਈ, ਜਿੱਦਾਂ ਆਪਾਂ ਹਰੇਕ ਭਾਈ ਜਿਮ ਵਾਲਾ ਖਾਂਦਾ ਟ੍ਰਿਬਲਸ।
ਕੀ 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 ਭਾਜੀ? ਸੌਰੀ ਭਾਜੀ, ਮੈਨੂੰ ਪਤਾ ਨਹੀਂ ਇਹਦਾ। ਵਾਰੀ ਭਾਈ, ਚਲੋ ਕੋਈ ਨਹੀਂ, ਅੱਜ ਸਿੱਖ ਜਾਵਾਂ ਭਾਈ।
ਚਲੋ ਟ੍ਰਿਬਲਸ ਹੁੰਦਾ ਹੈ, ਚਲੋ ਮੈਂ ਦੱਸਦਾ ਆਪਣਾ, ਜਿੱਦਾਂ ਭਖੜੇ ਨਹੀਂ ਕਹਿ ਦਿੰਦੇ ਆਪਾਂ, ਭਖੜੇ ਪੈਰ 'ਚ ਚੁੱਭ ਜਾਂਦੇ ਜਿਹੜੇ, ਉਹ ਉਹ ਉਹੀ ਚੀਜ਼ ਹੁੰਦੀ ਆ ਉਹ।
ਹਾਂਜੀ। ਹਾਂਜੀ। ਅੱਛਾ।
ਉਹ ਭਸਮਾਂ ਭੁਸਮਾਂ 'ਚ ਵੀ ਪੈਂਦਾ ਉਹ ਆ। ਤੇ
ਤੇ ਅਸ਼ਵਗੰਧਾ ਟੈਸਟੋਸਟੇਰੋਨ ਵਾਸਤੇ ਕੁਝ ਲੈਂਦੇ ਹੋ?
ਭਾਈ ਟ੍ਰਿਬਲਸ ਟੈਸਟ ਤੇ ਕੰਮ ਕਰਦਾ, ਅਸ਼ਵਗੰਧਾ ਵੀ ਕਰਦਾ ਆ, ਤੇ ਅਸ਼ਵਗੰਧਾ ਜ਼ਿਆਦਾ ਮੇਰੇ ਹਿਸਾਬ ਨਾਲ ਸਟ੍ਰੈਸ ਤੇ ਕੰਮ ਕਰਦਾ, ਹਾਂ ਕੋਰਟੀਸੋਲ ਤੇ ਕੰਮ ਕਰਦਾ।
ਅੱਛਾ, ਓਕੇ। ਅੱਛਾ। ਸਟ੍ਰੈਸ ਕੋਰਟੀਸੋਲ ਤੇ ਕੰਮ ਕਰਦਾ ਜੀ।
ਤੇ ਜਿੱਦਾਂ ਮੈਂ ਦੋ ਹਜ਼ਾਰ ਐਮ ਜੀ ਖਾਣਾ ਟ੍ਰਿਬਲਸ, ਤੇ ਉਹ ਮੈਨੂੰ ਮੇਰਾ ਮਸਟ ਸਪਲੀਮੈਂਟ ਟ੍ਰਿਬਲਸ ਆ।
ਅੱਛਾ। ਇੱਕ ਮਿੰਟ ਦਿਓ ਭਾਈ, ਇਹ ਕੀ ਹੈ? <laughs> ਕੀ ਸਪੈਲਿੰਗ ਆ? T R I
T R I T double R T double R I B U.
L S. ਅੱਛਾ, ਠੀਕ ਹੈ ਭਾਜੀ, ਨਾਈਸ। ਮਹਿੰਗਾ ਆ <laughs> ਗੈਡ ਦਾ ਪੰਦਰਾਂ ਸੌ ਦਾ, ਪੱਚੀ ਸੌ ਦਾ। ਅੱਛਾ, ਟੈਸਟੋਸਟੇਰੋਨ ਬੂਸਟਰ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਭਾਜੀ।
ਜਿੱਦਾਂ ਭਾਈ ਇਹ ਐਕਸਟ੍ਰੈਕਟ ਕੀਤੇ ਹੁੰਦੇ ਆ, ਇਹ ਕਈ ਜਿੱਦਾਂ ਇਹਨੂੰ ਉਗਾਉਂਦੇ ਆ ਨਾ, ਇਹਨੂੰ ਐਕਸਟ੍ਰੈਕਟ ਕਰਦੇ ਆ।
ਹੂੰ ਹੂੰ
ਸਭ ਤੋਂ ਜ਼ਿਆਦਾ ਜਿੱਦਾਂ ਇਹਨਾਂ ਦੀ ਪਰਸੈਂਟੇਜ ਹੁੰਦੀ, ਜਿੱਦਾਂ ਤੁਸੀਂ ਨਾਉ ਦਾ ਦੇਖੋਗੇ ਜਾਂ ਕੋਈ ਵੀ ਦੇਖੋਗੇ ਨਾ, ਇਹਨਾਂ 'ਚ ਪਰਸੈਂਟੇਜ ਹੁੰਦੀ ਜਾਂ ਪੈਂਹਠ ਹੁੰਦਾ, ਕੋਈ ਪੰਤਾਲੀ ਹੁੰਦਾ ਪਰਸੈਂਟ।
ਹੂੰ ਹੂੰ
ਤੇ ਲਾ ਲਓ ਜਿਹੜੀ ਮੈਂ ਖਾਂਦਾ ਉਹ ਆ ਪਚਾਨਵੇਂ ਪੁਆਇੰਟ ਨੌਂ ਪਰਸੈਂਟ।
ਅੱਛਾ।
ਉਹ ਬਹੁਤ ਪਿਓਰ ਕੁਆਲਿਟੀ ਹੁੰਦੀ ਆ, ਉਹ ਬਹੁਤ ਰੇਅਰ ਥਾਵਾਂ ਤੇ ਉੱਗਦੀ ਆ, ਜ਼ਿਆਦਾ ਮਹਿੰਗੀ ਹੋ ਜਾਂਦੀ ਆ।
ਉਹ ਉਨੀ ਮਹਿੰਗੀ ਹੁੰਦੀ ਹੋਣੀ।
ਦੋ ਹਜ਼ਾਰ ਐਮ ਜੀ ਖਾਂਦਾ ਬਾਇਓਟੈਕ ਦੀ, ਤੇ ਲਾ ਲਓ ਉਹ ਚੀਜ਼ ਮੈਨੂੰ ਮਸਤ ਆ, ਉਹ ਮੈਂ ਜਿੱਥੋਂ ਮਰਜ਼ੀ ਮੰਗਾਵਾਂ, ਪਰ ਉਹ ਮੈਂ ਮੰਗਾਉਣੀ ਮੰਗਾਉਣੀ ਹਰ ਵਾਰੀ।
ਅੱਛਾ।
ਉਹ ਮੇਰੇ ਹਿਸਾਬ ਨਾਲ ਉਹ ਵੀ ਪੰਤਾਲੀ ਸੌ ਦੀ ਆਉਂਦੀ ਡੱਬੀ।
ਓਕੇ। ਬੱਲੇ।
ਉਹ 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 ਮੇਰਾ ਸਭ ਤੋਂ ਜ਼ਿਆਦਾ ਜ਼ਰੂਰੀ ਮੈਨੂੰ ਸਪਲੀਮੈਂਟ ਉਹ ਲੱਗਦਾ।
ਮੈਂ ਨਾ ਇਦਾਂ ਤੋਂਗਤ ਅਲੀ ਮੰਗਾਉਣਾ ਹੈਗਾ, ਮੈਂ ਆਸਟ੍ਰੇਲੀਆ ਤੋਂ ਮੰਗਾਉਂਦਾ ਨਾ ਹੈਗਾ ਭਾਈ, ਬੜਾ ਮਹਿੰਗਾ ਕੰਮ ਪੈਂਦਾ ਬਾਹਰੋਂ ਬਾਹਰੋਂ।
ਹਾਂਜੀ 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 ਹਾਂਜੀ।
ਇੱਕ ਵਾਰੀ ਬੰਦਾ ਤਾਂ ਕਹਿ ਕੂ ਦਿੰਦਾ ਕਿ ਯਾਰ ਲਿਆ ਦੇ, ਦੂਜੀ ਵਾਰੀ ਬੰਦੇ ਨੂੰ ਵੀ ਹੁੰਦਾ ਯਾਰ ਚੀਜ਼ ਚੰਗੀ ਹੈ।
ਸਹੀ ਗੱਲ ਸਹੀ ਗੱਲ ਸਹੀ ਗੱਲ ਹੈ ਭਾਈ।
ਤੇ ਹਾਂ, ਇਹ ਗੱਲ ਹੈਗੀ ਕਿ ਜਦੋਂ ਤੁਸੀਂ ਟੋਹ ਕੇ ਹੀ ਕੋਈ ਚੀਜ਼ ਮੰਗਾਉਣੀ ਨਾ, ਤੇ ਉਹ ਖਰਚਾ ਤਾਂ ਚੰਗਾ ਪਾਉਂਦਾ।
ਹਾਂ ਹਾਂ ਸਹੀ ਗੱਲ ਹੈ ਭਾਈ।
ਸਪਲੀਮੈਂਟ ਦਾ ਖਰਚਾ ਕਾਫੀ ਹੈ ਭਾਜੀ। ਡਾਈਟ ਤੇ ਚਲੋ ਮੇਨਟੇਨੈਂਸ ਹੈ ਹੀ ਹੈ, ਕਿਉਂਕਿ ਕਲੀਨ ਖਾਣਾ ਪੈਣਾ, ਵਧੀਆ ਸਬਜ਼ੀਆਂ ਖਾਣੀਆਂ ਪੈਣੀਆਂ।
ਕਾਫੀ ਕਾਫੀ। ਹਾਂਜੀ ਹਾਂਜੀ ਹਾਂਜੀ। ਹੂੰ ਹਾਂ।
ਤੇ
ਜਿੱਦਾਂ ਭਾਈ ਹੁਣ ਮਹਿੰਗੀ ਮਹਿੰਗੀ ਗੇਮ ਉਹੀ ਹੈ ਜਿਹੜੀ ਨੈਚੁਰਲ ਆ। ਤੁਸੀਂ ਜੇ ਆਰਟੀਫਿਸ਼ੀਅਲ ਗੇਮ ਕਰਨੀ ਆ, ਉਹ ਸਸਤੀ ਹੈ ਸਗੋਂ, ਬੰਦੇ ਕਰੀ ਕਰਦੇ ਪਏ ਆ ਬਹੁਤ।
ਉਹਨਾਂ ਨੇ ਵੀ ਕਹਿਣਾ ਕਿ ਸਮਾਨ ਦਾ ਖਰਚਾ ਨਹੀਂ ਦੱਸਣਾ, ਸਾਰਿਆਂ ਨੇ ਕਹਿਣਾ ਫਿਰ।
ਭਾਜੀ ਇਹ ਇਹ ਲੋਕਾਂ ਦੀ ਮੈਂਟੈਲਿਟੀ ਬਣੀ ਗਈ ਆ ਵੀ ਜੇ ਕੋਈ ਵਧੀਆ ਕਰ ਰਿਹਾ ਤਾਂ ਉਹ ਸ਼ਾਇਦ ਇਦਾਂ ਹੀ ਕਰਦਾ ਪਿਆ, ਲਾ ਲਓ ਨੈਚੁਰਲ ਤਰੀਕੇ ਨਾਲ ਕਰਦਾ ਪਿਆ। ਪਰ ਇਦਾਂ ਹਰੇਕ ਪਲੇਅਰ ਨੂੰ ਨਹੀਂ ਆਪਾਂ ਜੱਜ ਕਰ ਸਕਦੇ। ਹੁਣ ਮੈਂ ਨਹੀਂ ਉਹ ਚੀਜ਼ਾਂ ਤੇ ਇੰਨਾ ਰੱਖਦਾ, ਪਰ ਲੋਕੀ ਮੰਨਦੇ ਹੀ ਨਹੀਂ।
ਹੂੰ
ਕੀ ਕਰੀਏ ਹੁਣ ਲੋਕਾਂ ਦਾ ਕਹਿਣਾ।
ਉਹ ਆਪਣੇ ਕੋਲ ਸਪਲੀਮੈਂਟ ਦਾ ਖਰਚਾ ਨਹੀਂ ਪੂਰਾ ਹੁੰਦਾ ਭਾਈ।
ਆਹ ਉਹਨਾਂ ਨੂੰ ਹੁਣ ਕਈ ਐਥਲੀਟ ਮੇਰੇ ਨਾਲ ਸੀਗੇ ਬਾਹਰ, ਜਿੱਦਾਂ ਕੋਈ ਹੋਰ ਸਟੇਟਾਂ ਤੋਂ ਆਏ, ਉਹ ਮੈਨੂੰ ਪੁੱਛਦੇ ਭਾਜੀ ਕੋਈ ਸਮਾਨ ਦੱਸੋ ਯਾਰ, ਹਨਾ।
ਹਾਂ
ਮੈਂ ਕਿਹਾ ਭਾਜੀ ਯਾਰ ਮੈਂ ਤਾਂ ਖਾਂਦਾ ਹੀ ਨਹੀਂ। ਕਹਿੰਦਾ ਭਾਜੀ ਝੂਠ ਹੀ ਮਾਰੀ ਜਾਂਦਾ, ਕਹਿੰਦਾ ਅਸੀਂ ਤੇਰੇ ਨਾਲ ਰਹਿੰਦੇ, ਤੂੰ ਝੂਠ ਕਾਹਤੋਂ ਮਾਰਦਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਰਹਿਣਾ ਹੀ, ਤੈਨੂੰ ਪਤਾ ਲੱਗ ਜਾਣਾ। ਫਿਰ ਹੁਣ ਮੈਂ ਭਾਈ ਹਰੇਕ ਕੰਪੀਟੀਸ਼ਨ ਖੇਡਦਾ, ਹਰੇਕ ਕੰਪੀਟੀਸ਼ਨ 'ਚ ਟੌਪ ਹੁੰਦਾ।
ਹਾਂ
ਲਾ ਲਓ ਸਾਲ 'ਚ ਮੈਂ ਹੁਣ ਤੱਕ ਦੇ ਲਾ ਲਓ ਅੱਠ ਨੌ ਕੰਪੀਟੀਸ਼ਨ ਖੇਡ ਲਿਆ, ਹਰੇਕ ਮਹੀਨੇ ਦੇ ਗੈਪ ਨਾਲ, ਦੋ ਮਹੀਨੇ ਦੇ ਗੈਪ ਨਾਲ। ਉਹਨੇ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਖਾ ਸਕਦੇ। ਫਿਰ ਉਹਨਾਂ ਨੂੰ ਭਰੋਸਾ ਹੋ ਗਿਆ, ਹਾਂ ਉਹਨਾਂ ਨੂੰ ਉਹਨਾਂ ਨੂੰ ਭਰੋਸਾ ਆ ਗਿਆ, ਭਾਈ ਕਹਿੰਦਾ ਨਹੀਂ ਤੂੰ ਨਹੀਂ ਖਾਂਦਾ, ਹੁਣ ਅਸੀਂ ਮੰਨ ਗਏ ਆ।
ਪਰਫਾਰਮੈਂਸ ਤਾਂ ਥੱਲੇ ਜਾਣੀ ਜਾਣੀ ਫਿਰ ਜੇ ਨਹੀਂ। ਹਾਂ, ਠੀਕ ਹੈ। ਇਹ ਹੋਗਾ ਭਾਈ ਤੁਹਾਡਾ ਸਪਲੀਮੈਂਟ ਦਾ ਖਰਚਾ ਤੁਹਾਡੀ ਉਹਦਾ।
ਹਾਂਜੀ
ਹੁਣ ਸਪਾਈਕਸ ਦੀ ਗੱਲ ਕਰਦੇ ਪਏ ਤੁਸੀਂ,
ਭਾਈ ਸਪਾਈਕਸ ਲਾ ਲਓ ਪਹਿਲਾਂ ਠੀਕ ਸੀਗੇ, ਲਾ ਲਓ ਪੰਜ ਸਾਲ ਪਹਿਲਾਂ ਕਈ ਸਪਾਈਕਸ ਔਖੇ ਸੌਖੇ ਮਿਲ ਜਾਂਦੇ ਸੀ ਦਸ ਹਜ਼ਾਰ ਦੇ, ਬਾਰਾਂ ਹਜ਼ਾਰ ਦੇ, ਪਰ ਹੁਣ ਸਪਾਈਕਸ ਹੋ ਗਏ ਵੀਹ ਵੀਹ ਹਜ਼ਾਰ ਦੇ, ਸਤਾਈ ਹਜ਼ਾਰ ਦੇ। ਹੁਣ ਜਿਹੜਾ ਮੈਂ ਸਪਾਈਕਸ ਇਸ ਟਾਈਮ ਪਾ ਰਿਹਾ ਉਹ ਸਤਾਈ ਹਜ਼ਾਰ ਦਾ ਸਪਾਈਕਸ ਆ, ਇੰਡੀਆ ਦੇ ਵਿੱਚ ਮਿਲਦਾ ਪਿਆ ਨਾਈਕ ਦਾ ਭਾਜੀ।
ਕਿਹੜੀ ਕੰਪਨੀ ਦਾ?
ਉਹਨੂੰ ਨਾਈਕ ਮੈਕਸ ਲਾਈ ਪ੍ਰੋਟੋਟਾਈਪ ਕਹਿੰਦੇ ਆ, ਉਹ ਸਤਾਈ ਹਜ਼ਾਰ ਦਾ ਸਪਾਈਕਸ ਮਿਲਦਾ ਪਿਆ।
ਹੂੰ ਬੱਲੇ।
ਤੇ ਹੁਣ ਲਾ ਲਓ ਉਸ ਤੋਂ ਪਹਿਲਾਂ ਜਿਹੜੇ ਮਾਡਲ ਆਏ ਸੀਗੇ ਉਹ ਸੀਗੇ ਬਾਈ ਬਾਈ ਹਜ਼ਾਰ ਦੇ।
ਅੱਛਾ।
ਮੈਂ ਤੀਜੇ ਹਫਤੇ ਤੋੜਦੇ ਭਾਜੀ, ਤੀਜੇ ਹਫਤੇ ਟੁੱਟ ਗਏ, ਉਹਨਾਂ ਦਾ ਕੋਈ ਕੰਮ ਨਹੀਂ।
ਉਹ ਸੈਕਸੀ ਹੈ ਬਾਈ।
ਮਤਲਬ ਹਨਾ ਬਈ।
ਓਕੇ।
ਇਹ ਮਤਲਬ ਲਾ ਲਓ ਵੀ ਇਦਾਂ ਦਾ ਇੱਕ ਟਾਈਮ ਸੀ, ਲਾ ਲਓ ਦੋ ਕੁ ਮਹੀਨੇ ਪਹਿਲਾਂ, ਇੱਕ ਮਹੀਨੇ ਦੇ ਵਿੱਚ ਮੈਂ ਨੱਬੇ ਹਜ਼ਾਰ ਦੇ ਸਪਾਈਕਸ ਤੋੜਦੇ, ਲਾ ਲਓ ਜਾਂ ਮੈਨੂਫੈਕਚਰ ਡਿਫੈਕਟ ਮੈਨੂਫੈਕਚਰ ਡਿਫੈਕਟ ਹੋਊਗਾ ਜਾਂ ਕੁਝ ਵੀ, ਪਰ ਟੁੱਟ ਗਏ।
ਪਾ ਕੇ ਭੱਜੇ ਲੱਗੇ ਯਾਰ, ਖਰਾਬ ਹੋਏ ਨੇ। ਅੱਛਾ।
ਜਿੱਦਾਂ ਵੀ ਰੀਜ਼ਨ ਆ, ਐਡੀਡਾਸ ਦੇ ਸੀ ਉਹਦੀ ਪਲੇਟ ਟੁੱਟ ਗਈ, ਨਾਈਕ ਦੇ ਉਹਨਾਂ ਦੇ ਤਿੰਨਾਂ ਦੀ ਪਲੇਟ ਟੁੱਟ ਗਈ।